ਜੈ ਮਾਤਾ ਦੀ ਦੋਸਤੋ। ਦੋਸਤੋ, ਕਹਿੰਦੇ ਨੇ ਅੰਗਰੇਜ਼ਾਂ ਦੇ ਸਮੇਂ 'ਚ ਨੇ, ਇਹ ਗੱਲ ਸੁਣੀ ਹੋਈ ਏ ਵੀ ਅੰਗਰੇਜ਼ਾਂ ਦੇ ਸਮੇਂ 'ਚ ਨੇ ਸਾਡੇ ਬਾਜੀਗਰਾਂ ਦੀ ਚੌਂਕੜੀ ਬੜੀ ਮਸ਼ਹੂਰ ਸੀ ਤੇ ਵੱਡੇ ਵੱਡੇ ਡਾਕੂ ਤੇ ਚੋਰ ਸਾਡੀ ਚੌਂਕੜੀ ਦਾ ਨਾਂ ਸੁਣ ਕੇ ਕੰਬਣ ਲੱਗ ਜਾਂਦੇ ਸੀ। ਉਹ ਚੌਂਕੜੀ ਇੱਦਾਂ ਮਸ਼ਹੂਰ ਹੋਈ ਸੀ, ਸ਼ੁਰੂ ਤੋਂ ਲੈ ਕੇ ਤੇ ਐਂਡ ਤੱਕ ਜ਼ਰੂਰ ਸੁਣਿਓ, ਤੁਹਾਨੂੰ ਚੱਸ ਆਏਗਾ ਵੀ ਗੱਲ ਵਧੀਆ ਸੁਣਾਈ ਏ। ਉਹ ਗੱਲ ਇੱਦਾਂ ਕਿ ਕੋਈ ਨੇ ਖਾਰੇ ਨਾਂ ਦਾ ਨੇ ਬਦਮਾਸ਼ ਸੀ ਤੇ ਉਹ ਚੋਰੀਆਂ ਵੀ ਬਹੁਤ ਕਰਦਾ ਸੀ ਤੇ ਉਹ ਇੱਕੋ ਗੱਲ ਕਹਿੰਦਾ ਸੀ ਵੀ ਨਾ ਤੇ ਮੈਨੂੰ ਤੀਰ ਦਾ ਡਰ, ਨਾ ਮੈਨੂੰ ਤਲਵਾਰ ਦਾ ਡਰ, ਤੇ ਨਾ ਮੈਨੂੰ ਪੁਲਿਸ ਦਾ ਡਰ, ਤੇ ਨਾ ਮੈਨੂੰ ਸਰਕਾਰ ਦਾ ਡਰ। ਤੇ ਉਹ ਕੀ ਕਰਦਾ ਸੀ, ਉਹ ਲੋਕਾਂ ਦੀਆਂ ਨੇ ਰਾਤ ਨੂੰ ਚੋਰੀਆਂ ਕਰਦਾ ਸੀ ਤੇ ਜੇ ਕੋਈ ਵਿਚਾਰਾ ਮੇਰੇ ਵਰਗਾ ਚਲਾ ਜਾਂਦਾ ਸੀ ਤੇ ਉਹਦੇ ਅੱਗੇ ਬਦਮਾਸ਼ ਬਣ ਜਾਂਦਾ ਸੀ, ਉਲਟਾ ਉਹਨੂੰ ਕੁੱਟ ਦਿੰਦਾ ਸੀ ਤੇ ਕਿਸੇ ਦੀ ਚੀਜ਼ ਨਹੀਂ ਮੋੜਦਾ ਸੀ ਵਾਪਸ। ਤੇ ਉਹਦੇ ਤੇ ਨੇ ਸਰਕਾਰ ਨੇ ਇਨਾਮ ਧਰਤਾ ਵੀ ਇਹਨੂੰ ਜਿਹੜਾ ਫੜ ਕੇ ਲਿਆਏਗਾ ਨਾ, ਉਸ ਟਾਈਮ ਦਾ ਜਿਹੜਾ ਸੌ, ਦੋ ਸੌ ਰੁਪਈਆ ਜਾਂ ਪੰਜਾਹ ਰੁਪਈਆ ਜੋ ਵੀ ਇਨਾਮ ਸੀ, ਇੰਨੀ ਗੱਲ ਤੇ ਮੈਂ ਵੀ ਭੁੱਲ ਗਿਆ ਵੀ ਇਨਾਮ ਕੀ ਰੱਖਿਆ ਸੀ। ਤੇ ਉਹਨੂੰ ਪਤਾ ਲੱਗਾ ਖਾਰੇ ਨੂੰ ਕਿ ਇੱਥੇ ਨੇ ਬਾਜੀਗਰਾਂ ਨੇ ਡੇਰਾ ਲਾ ਲਿਆ। ਤੇ ਜਿਹੜੇ ਸਾਡੇ ਵਾਲੇ ਬਾਜੀਗਰ ਸੀ, ਉਹ ਕੀ ਕਰਦੇ ਸੀ, ਉਹ ਦਸ ਦਿਨ ਇਸ ਪਿੰਡ 'ਚ ਰਹਿੰਦੇ ਸੀ, ਦਸ ਵੀਹ ਦਿਨ, ਤੇ ਫਿਰ ਉਸ ਤੋਂ ਬਾਅਦ ਅਗਲੇ ਪਿੰਡ ਚਲੇ ਜਾਂਦੇ ਸੀ, ਕਿਉਂਕਿ ਉਹ ਨੇ ਇੱਕ ਵਪਾਰ ਕਰਦੇ ਸੀ ਊਠਾਂ ਦਾ ਤੇ ਬੱਕਰੀਆਂ ਦਾ, ਤੇ ਇਹਨਾਂ ਦਾ ਵਪਾਰ ਕਰਦੇ ਸੀ। ਤੇ ਉਹਨਾਂ ਦਾ ਕੰਮ ਕੀ ਸੀ ਸਾਡੇ ਵਾਲੇ ਬਾਜੀਗਰਾਂ ਦਾ, ਉਹ ਜਿੱਥੇ ਕੋਈ ਪਾਣੀ ਦੇਖਣਾ ਵੀ ਕੂਆ ਹੈ ਜਾਂ ਫਿਰ ਨਹਿਰ ਹੈ, ਉੱਥੇ ਡੇਰਾ ਲਾਉਂਦੇ ਸੀ। ਤੇ ਖਾਰੇ ਨੂੰ ਪਤਾ ਲੱਗਾ ਕਿ ਇੱਥੇ ਬਾਜੀਗਰਾਂ ਨੇ ਡੇਰਾ ਲਾਇਆ ਹੈ ਤੇ ਵੀ ਅੱਜ ਰਾਤ ਨੂੰ ਬਾਜੀਗਰਾਂ ਦੇ ਨੇ ਊਂਠ ਖੋਲ੍ਹਣਾ ਹੈ। ਤੇ ਉਹਨੇ ਕੀ ਕੀਤਾ ਜੀ, ਰਾਤ ਨੂੰ ਸਾਰੇ ਸੁੱਤੇ ਪਏ ਸੀ ਤੇ ਉਹਨੇ ਜਾ ਕੇ ਨੇ ਊਂਠ ਖੋਲ੍ਹ ਲਿਆ। ਤੇ ਜਦੋਂ ਉਹਨੇ ਊਂਠ ਖੋਲ੍ਹਿਆ ਨੇ ਤੇ ਜਦ ਲੈ ਕੇ ਟੁਰਨ ਲੱਗਾ ਨੇ ਊਂਠ ਨੂੰ, ਤੇ ਪਿੱਛੇ ਨੇ ਕੋਈ ਮਾਈ ਜਾਗਦੀ ਪਈ ਸੀ ਉਹਨਾਂ ਦੇ ਪਰਿਵਾਰ ਚੋਂ, ਤੇ ਉਹਨੇ ਰੌਲਾ ਪਾ ਤਾ, ਕਹਿੰਦੇ, "ਚੌਂਕੜੀ ਰੇ ਚੌਂਕੜੀ।" ਤੇ ਉਹਦਾ ਸੀ ਇੱਕ ਦਿਓਰ ਜਿਹਦਾ ਨਾਂ ਸੀ ਕਾਲਾ ਰਾਮ। ਤੇ ਉਹਨੇ ਨੇ ਇੱਧਰ ਉੱਧਰ ਦੇਖਿਆ, ਉਹਨੂੰ ਕੋਈ ਡੰਡਾ ਤੇ ਸੋਟਾ ਲੱਭਾ ਨਾ, ਤੇ ਉੱਥੇ ਨੇ ਇੱਕ ਮਿਰਚਾਂ ਕੁੱਟਣ ਵਾਲਾ ਡੰਡਾ ਪਿਆ ਸੀ। ਤੇ ਉਹਨੇ ਕੀ ਕੀਤਾ ਵੀ ਉਹਨੇ ਚੁੱਕ ਕੇ ਜਦੋਂ ਮਾਰਿਆ ਨੇ ਜ਼ੋਰ ਨਾਲ, ਤੋ ਖਾਰੇ ਦੇ ਲੱਗਾ ਕਿਤੇ ਕਸੂਤੀ ਜਗ੍ਹਾ ਤੋਂ, ਬੇਹੋਸ਼ ਹੋ ਗਿਆ। ਜਦੋਂ ਬੇਹੋਸ਼ ਹੋ ਗਿਆ ਨੇ ਤੇ ਉਹਨਾਂ ਨੇ ਫੜ ਕੇ ਬੰਨ੍ਹ ਲਿਆ। ਬੰਨ੍ਹ ਲਿਆ ਤੇ ਸਵੇਰੇ ਪੁਲਿਸ ਆਈ ਤੇ ਉਹਨਾਂ ਨੂੰ ਫੜ ਕੇ ਲੈ ਗਈ। ਉਦੋਂ ਨੇ ਪੁਲਿਸ ਨੂੰ ਕਹਿੰਦੇ ਦੀਵਾਲੀ ਬੰਦਾ ਕਹਿੰਦੇ ਸੀ। ਕਹਿੰਦੇ ਦੀਵਾਲੀ ਬੰਦੇ ਆਏ ਤੇ ਖਾਰੇ ਨੂੰ ਲੈ ਗਈ ਫੜ ਕੇ। ਤੇ ਜਾਂਦੇ ਹੋਏ ਪੁਲਿਸ ਵਾਲੇ ਕਹਿ ਗਏ ਵੀ ਇਹ ਜਿਹੜਾ ਆਪਣਾ ਤੁਹਾਡਾ ਹਥਿਆਰ ਹੈ ਨੇ, ਤੇ ਨਾਲੇ ਇਨਾਮ ਲੈ ਆਓ ਤੇ ਨਾਲੇ ਆਪਣਾ ਹਥਿਆਰ ਉੱਥੇ ਲੈ ਕੇ ਆਇਓ। ਤੇ ਜਦੋਂ ਪੁਲਿਸ ਵਾਲੇ ਉੱਥੇ ਲੈ ਕੇ ਗਏ ਤੇ ਉਹਨਾਂ ਨੂੰ ਡੰਡਾ ਰੱਖਿਆ ਤੇ ਖਾਰਾ ਕਹਿੰਦਾ, "ਜੀ ਨਹੀਂ, ਇਹ ਨਹੀਂ ਹੈ।" ਕਹਿੰਦਾ, "ਹੋਰ?" ਕਹਿੰਦਾ, "ਜੀ ਇਹਨਾਂ ਨੇ ਮੇਰੇ ਚੌਂਕੜੀ ਮਾਰੀ ਹੈ, ਇਹਦੇ ਨਾਲ ਤਾਂ ਮੈਂ ਮਰਦਾ ਹੀ ਨਹੀਂ ਸੀ, ਇਹਦੇ ਨਾਲ ਤਾਂ ਮੈਂ ਫੜਿਆ ਨਹੀਂ ਜਾਂਦਾ ਸੀ, ਇਹਦੇ ਨਾਲ ਮੈਂ ਥੋੜ੍ਹੀ ਬੇਹੋਸ਼ ਹੋਇਆ, ਮੇਰੇ ਤੇ ਇਹਨਾਂ ਨੇ ਚੌਂਕੜੀ ਮਾਰੀ ਹੈ।" ਤੇ ਉਹ ਅੰਗਰੇਜ਼ ਸੀ ਜਿਹੜੇ ਉਸ ਟਾਈਮ ਮੌਕੇ ਦੀ ਪੁਲਿਸ ਸੀ ਜਿਹੜੀ, ਉਹਨਾਂ ਨੇ ਉਹ ਚੌਂਕੜੀ ਸਾਂਭ ਲਈ ਤੇ ਉਹਦਾ ਬੈਟ ਬਣਾ ਕੇ ਤੇ ਚੌਂਕੇ ਛੱਕੇ ਮਾਰਦੇ ਰਹੇ।
ਤੇ ਦੂਰ ਦੂਰ ਤੱਕ ਨੇ ਰੌਲੇ ਪੈ ਗਏ, ਸ਼ੋਰ ਪੈ ਗਿਆ ਵੀ ਬਾਜੀਗਰਾਂ ਕੋਲ ਨੇ ਇੱਕ ਐਸਾ ਕੋਈ ਹਥਿਆਰ ਏ ਵੀ ਜਿਹਨੇ ਖਾਰੇ ਦੇ ਇੱਕੋ ਹੀ ਲੱਗਾ ਸੀ ਤੇ ਅਗਲੇ ਦਿਨ ਹੀ ਹੋਸ਼ ਆਈ ਸੀ। ਤੇ ਵੀ ਤੁਸੀਂ ਜੋ ਮਰਜ਼ੀ ਕਰੋ, ਪਰ ਇਹਨਾਂ ਦੀ ਚੌਂਕੜੀ ਤੋਂ ਬਚ ਕੇ ਰਹੋ। ਤੇ ਚੌਂਕੜੀ ਸਾਡੀ ਅੱਜ ਵੀ ਬੜੀ ਮਜ਼ਬੂਤ ਏ, ਪਰ ਅਸੀਂ ਨਾ ਕਿਤੇ ਨਾ ਕਿਤੇ ਮਾਰ ਖਾ ਰਹੇ ਹਾਂ। ਪਹਿਲਾਂ ਸਾਨੂੰ ਸਾਡੇ ਜਿਹੜੇ ਬਜ਼ੁਰਗ ਸੀ, ਉਹਨਾਂ 'ਚ ਜਾਨ ਬੜੀ ਸੀ, ਦਲੇਰ ਬੜੇ ਸੀ, ਪਰ ਉਹਨਾਂ ਵਿਚਾਰੇ ਨੇ ਅਨਪੜ੍ਹਤਾ ਦੀ ਵਜ੍ਹਾ ਤੋਂ ਮਾਰ ਖਾ ਜਾਂਦੇ ਸੀ। ਅੱਜ ਅਸੀਂ ਪੜ੍ਹੇ ਲਿਖੇ ਹੋ ਕੇ, ਬਾਜੀਗਰ ਬਾਵਨ ਬੁੱਧੀ ਹੋ ਕੇ, ਅਸੀਂ ਕਰਦੇ ਹਾਂ ਸਮਾਜ ਦੀਆਂ ਗੱਲਾਂ, ਸਮਾਜ ਨੂੰ ਅੱਗੇ ਲੈ ਕੇ ਜਾਣਾ, ਸਮਾਜ ਨੂੰ ਅੱਗੇ ਲੈ ਕੇ ਜਾਣਾ। ਤੇ ਜਦੋਂ ਅਸੀਂ ਕਾਮਯਾਬ ਹੋ ਜਾਂਦੇ ਹਾਂ, ਸਮਾਜ ਨੂੰ ਅੱਗੇ ਲੈ ਜਾਣ ਜੋਗੇ ਹੋ ਜਾਂਦੇ ਹਾਂ, ਅਸੀਂ ਆਪਣੇ ਸਮਾਜ ਨੂੰ ਭੁੱਲ ਕੇ ਕਿਸੇ ਹੋਰ ਦੀ ਕੱਛ 'ਚ ਵੜ ਜਾਂਦੇ ਹਾਂ। ਉਦੋਂ ਸਾਨੂੰ ਸਮਾਜ ਦੀ ਕੋਈ ਪਰਵਾਹ ਨਹੀਂ ਆਉਂਦੀ। ਜੇ ਅਸੀਂ ਆਪਣਾ ਬਾਜੀਗਰ ਭਾਈਚਾਰਾ ਏਕਾ ਬਣਾ ਕੇ ਰੱਖੀਏ ਨੇ, ਅਸੀਂ ਫੋਕੀ ਚੌਧਰ ਦੇ ਵਿੱਚ ਆ ਕੇ ਆਪਣੇ ਸਮਾਜ ਨੂੰ ਪਿੱਛੇ ਲਈ ਜਾ ਰਹੇ ਹਾਂ, ਕਿਤੇ ਨਾ ਕਿਤੇ ਜ਼ਰੂਰ ਪਿੱਛੇ ਲਈ ਜਾ ਰਹੇ ਹਾਂ। ਅੱਜ ਸਾਡੇ ਬਾਜੀਗਰਾਂ ਚੋਂ ਕੋਈ ਪੜ੍ਹਿਆ ਲਿਖਿਆ ਬੱਚਾ ਕਿਸੇ ਨੌਕਰੀ ਲੱਗਾ ਹੋਵੇ ਤੇ ਜੇ ਮੇਰੇ ਵਰਗਾ ਅਨਪੜ੍ਹ ਜਾ ਕੇ ਗੱਲ ਕਰੇ ਤਾਂ ਉਹ ਗੱਲ ਵੀ ਨਹੀਂ ਕਰਦਾ, ਕਿਉਂਕਿ ਉਹਨੂੰ ਸ਼ਰਮ ਆਉਂਦੀ ਹੈ। ਆਪਣੇ ਭਾਈਚਾਰੇ ਦੀ ਇੱਜ਼ਤ ਕਰਿਆ ਕਰੋ। ਦੇਖੋ, ਆਪਾਂ ਆਪਣੀ ਬਲਿਆਦਰੀ ਨੂੰ ਅਗਰ ਅੱਗੇ ਲੈ ਕੇ ਜਾਣਾ ਹੈ ਨੇ, ਤੇ ਆਪਾਂ ਨੂੰ ਸਭ ਤੋਂ ਪਹਿਲਾਂ ਆਪਣਾ ਏਕਾ ਬਹੁਤ ਜ਼ਰੂਰੀ ਹੈ। ਏਕਾ ਬਣਾ ਕੇ ਰੱਖੋ। ਬਾਕੀ ਜਿਉਂਦੇ ਰਹੋ, ਵਸਦੇ ਰਹੋ। ਜੈ।